ਸਤਿ ਸ਼੍ਰੀ ਅਕਾਲ ਦੋਸਤੋ। ਆਹ ਜਿਹੜੀਆਂ ਗਾਈਆਂ ਗੀਆਂ, ਇਹ ਮੇਰੇ ਦੋਸਤ ਦੀਆਂ ਰੱਖੀਆਂ ਹੋਈਆਂ ਪਿੰਡ ਫੂਲੇ ਵਾਲੇ। ਦੋ ਗਾਈਆਂ ਦੁੱਧ ਖਾਤਰ ਰੱਖੀਆਂ ਅਤੇ ਇੱਕ ਗਾਂ ਤਾਜ਼ੀ ਸੂਈ ਸੀ। ਕਿੰਨੀ ਤਰੀਕ ਨੂੰ ਸੂਈ ਸੀਗਾ?
ਇਹ ਸੂਈ ਸੀ ਅਠਾਈ ਮਈ ਨੂੰ।
ਅਠਾਈ ਮਈ ਨੂੰ ਸੂਈ ਸੀਗੀ, ਜਾਣੀ ਮਹੀਨਾ ਕੀ ਬਸ ਹੋਇਆ, ਜੂਨ ਦੇ ਵਿੱਚ ਹੀ ਅੱਧ 'ਚ ਆ ਕੇ ਤਾਂ ਬਿਮਾਰੀ ਹੋ ਗਈ ਹੈ। ਸਮਝ ਨਹੀਂ ਆਉਂਦੀ ਵੀ ਗਾਂ ਨੂੰ ਕਿਸੇ ਨੇ ਕੁਛ ਦਿੱਤਾ ਹੈ ਜਾਂ ਉਹਨੇ ਆਪ ਖਾਧਾ। ਅਲਟਰਾਸਾਊਂਡ ਦੀ ਵਿੱਚ ਫੋਟੋ ਆ ਗਈ। ਆਹ ਸਮਾਨ ਗਾਂ ਦੇ ਪੇਟ 'ਚੋਂ ਕੱਢਿਆ ਸੀ, ਆਪਰੇਸ਼ਨ ਕਰਾਇਆ ਗਾ। ਆਹ ਪੱਤੀ ਹੈ, ਕਿੱਲ ਹੈ, ਕਿੱਲ ਕਾਬਲਾ, ਦੇਖੋ ਆਹ ਸਾਰਾ ਸਮਾਨ ਗਾਂ ਦੇ ਪੇਟ 'ਚੋਂ ਆਇਆ। ਹੁਣ ਇਹਦਾ ਸਾਨੂੰ ਸਮਝ ਨਹੀਂ ਲੱਗ ਰਹੀ ਵੀ ਇੰਨਾ ਮੋਟਾ ਸਮਾਨ ਜੇ ਕੋਈ ਕਿੱਲ ਕਾਬਲਾ ਮਸ਼ੀਨ ਦਾ ਵੀ ਖੁੱਲ੍ਹ ਜੇ ਤਾਂ ਪਸ਼ੂ ਕਦੇ ਵੀ ਖਾਂਦਾ ਨਹੀਂ ਹੈਗਾ, ਉਹ ਖੁਰਲੀ 'ਚ ਪਿਆ ਰਹਿ ਜਾਂਦਾ ਹੈ। ਆਹ ਹੁਣ ਤੁਸੀਂ ਦੇਖੋ ਵੀ ਆਹ ਐਡੀ ਵੱਡੀ ਪੱਤੀ ਹੈ, ਇਹ ਐਲੂਮੀਨੀਅਮ ਦੀ ਪੱਤੀ ਹੈ, ਆਪਣੇ ਕਿਸੇ ਘਰ ਦੇ ਕਿਸੇ ਕੰਮ 'ਚ ਨਹੀਂ ਆਉਂਦੀ। ਠੀਕ ਹੈ। ਬਾਕੀ ਆਹ ਬਿਲਡਿੰਗ ਦਾ ਚੂਰਾ ਹੈ, ਬਿਲਡਿੰਗ ਦਾ ਚੂਰਾ ਜਿਹੜਾ ਉਹਦਾ ਕਿਸੇ ਚੀਜ਼ ਨਾਲ ਕੋਈ ਤਾਲੁਕਾਤ ਨਹੀਂ, ਨਾ ਤਾਂ ਮਸ਼ੀਨ ਨਾ ਤੂੜੀ 'ਚ ਆਵੇ ਉਹ, ਨਾ ਕਿਸੇ ਕੰਮ 'ਚ ਹੋਰ ਆਵੇ। ਆਹ ਦੇਖੋ ਸਾਰੇ ਦਾ ਸਾਰਾ ਹਜੇ ਤਾਂ ਕੁਛ ਪਾਣੀ 'ਚ ਰੁੜ ਗਿਆ, ਜਦੋਂ ਡਾਕਟਰਾਂ ਨੇ ਗਾਂ ਦਾ ਆਪਰੇਸ਼ਨ ਕੀਤਾ ਉਦੋਂ ਕੁਛ ਪਾਣੀ 'ਚ ਰੁੜ ਗਿਆ। ਬਾਸ਼ਲਾਂ ਗੀਆਂ, ਨਟ ਹੈ, ਇੰਨਾ ਸਮਾਨ ਇਹ ਗਾਂ ਦੇ ਅੰਦਰੋਂ ਕੱਢਿਆ, ਅਲਟਰਾਸਾਊਂਡ ਦੀ ਨਾਲ ਲਾਈ ਆ। ਆਹ ਦੇਖੋ ਜਿਹੜਾ ਚੂਰਾ, ਹੁਣ ਚੂਰੇ ਦੀ ਸਮਝ ਨਹੀਂ ਆਉਂਦੀ ਵੀ ਜਿਹੜਾ ਬਿਲਡਿੰਗ ਦਾ ਚੂਰਾ ਕਿਵੇਂ ਲੰਘ ਗਿਆ ਇਹਦੇ ਅੰਦਰ। ਆਹ ਟੁੱਟੀ ਵੀ ਚਾਬੀ ਆ ਮੋਟਰਸਾਈਕਲ ਦੀ, ਆਹ ਬਾਸ਼ਲ ਹੈ, ਆਹ ਕਿੱਲ ਕਾਬਲੇ ਨੇ। ਗਾਂ ਦਾ ਆਪਾਂ ਆਮ ਖੁਰਲੀਆਂ ਦੇ ਵਿੱਚ ਡੇਲੀ ਪੱਠੇ ਪਾਉਂਦੇ, ਜੇ ਕੋਈ ਮਸ਼ੀਨ ਦਾ ਨਟ ਵੀ ਟੁੱਟ ਜੇ ਤਾਂ ਉਹ ਖੁਰਲੀ 'ਚੋਂ ਹੀ ਮਿਲਦਾ, ਰੋਲ ਕੇ ਪਸ਼ੂ ਬਾਹਰ ਕੱਢ ਦਿੰਦਾ ਉਹਨੂੰ। ਤਾਂ ਹੁਣ ਐਡੀ ਵੱਡੀ ਪੱਤੀ ਇਹ ਚੱਬ ਕੇ ਤਾਂ ਲੰਘਾ ਹੀ ਨਹੀਂ ਸਕਦਾ। ਆਹ ਦੇਖੋ ਕਿੱਡੀ ਪੱਤੀ ਆ ਇਹ, ਐਲੂਮੀਨੀਅਮ ਦੀ ਪੱਤੀ ਆ ਜਿਹੜੀ ਉਹਦੇ 'ਚ ਲੱਗਦੀ ਆ ਗੇਟਾਂ 'ਚ ਜਾਂ ਜਿਹੜੇ ਟਰੱਕਾਂ ਦੇ ਵਿੱਚ ਜਾਂ ਮੰਨ ਲਾ ਕੰਮ ਕਰਦੇ ਐਲੂਮੀਨੀਅਮ ਦਾ ਜਾਂ ਛੱਤਾਂ ਛੁੱਤਾਂ ਦਾ, ਇਹ ਉੱਥੇ ਲੱਗਦੀ ਹੈ। ਇਹ ਗਾਂ ਦੇ ਪੇਟ 'ਚੋਂ ਤੁਸੀਂ ਦੇਖੋ ਉਹਦੇ ਵਿੱਚੋਂ ਨਿਕਲੀ ਹੈ। ਸਾਡੇ ਤਾਂ ਹਿਸਾਬੋਂ ਬਾਹਰ ਆ, ਸਾਡੇ ਬੀਬੀ ਪਾਰੋ ਦਾ ਮੇਲਾ ਸੀ, ਦੋ ਤਿੰਨ ਦਿਨ ਪਸ਼ੂ ਸੁੰਨੇ ਰਹੇ। ਅਤੇ ਕਿੰਨੀ ਤਰੀਕ ਨੂੰ ਪੱਠੇ ਬੰਦ ਕਰੇ ਇਹਨੇ ਗਾਂ ਨੇ ਖਾਣੇ?
ਇਹਨੇ ਕਰਿਆ ਸਤਾਰਾਂ ਜੂਨ ਨੂੰ।
ਸਤਾਰਾਂ ਜੂਨ ਨੂੰ ਹੈ।
ਹੂੰ ਸਤਾਰਾਂ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਇਹਦੀ ਦਵਾਈ ਚੱਲੀ ਆ।
ਠੀਕ ਹੈ।
ਆਮ ਡਾਕਟਰ ਤੋਂ, ਪਿੰਡ ਵਾਲੇ ਤੋਂ।
ਹਾਂ ਹਾਂ।
ਅਤੇ ਅਸੀਂ ਇੱਕ ਤਰੀਕ ਨੂੰ ਅਤੇ ਇਹਦੀ ਅਲਟਰਾਸਾਊਂਡ ਕਰਾਈ ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਦੇ ਅੰਦਰ ਲੋਹੇ ਦੀਆਂ ਚੀਜ਼ਾਂ।
ਠੀਕ ਹੈ।
ਉਸ ਤੋਂ ਬਾਅਦ ਫਿਰ ਜਦੋਂ ਆਪਰੇਸ਼ਨ ਕੀਤਾ, ਆਪਰੇਸ਼ਨ ਤੋਂ ਬਾਅਦ ਕਲੀਅਰ ਹੋਇਆ ਵੀ ਇਹਦੇ ਅੰਦਰ ਲੋਹਾ ਅਤੇ ਵੈਲਡਿੰਗ ਦਾ ਚੂਰਾ।
ਆਹ ਜਿਹੜਾ ਬਿਲਡਿੰਗ ਦਾ ਚੂਰਾ ਹੈ, ਇਹ ਹੁਣ ਅੰਦਰ ਕਿਵੇਂ ਜਾਣਦਾ?
ਹੂੰ।
ਦੇਖੋ ਅਲਟਰਾਸਾਊਂਡ ਦੇ ਵਿੱਚ ਸਾਫ਼ ਆਹ ਗਾਂ ਦਾ ਆਪਰੇਸ਼ਨ ਹੈ ਜੀ। ਡਾਕਟਰਾਂ ਨੇ ਇਹਦੀਆਂ ਤਿੰਨ ਲੇਅਰਾਂ ਸੀਗੀਆਂ ਢਿੱਡ ਦੀਆਂ, ਪਾੜ ਕੇ ਵਿੱਚੋਂ ਉਹਨੂੰ ਸਫਾਈ ਕਰਕੇ ਅਤੇ ਚੁੰਬਕ ਦੇ ਨਾਲ ਚੱਕਿਆ। ਜਿਹੜਾ ਮੋਟਾ ਲੋਹਾ ਸੀ ਉਹ ਤਾਂ ਹੱਥ ਨਾਲ ਚੱਕ ਲਿਆ ਅਤੇ ਬਾਕੀ ਚੁੰਬਕ ਦੇ ਨਾਲ ਜਿਹੜਾ ਬਿਲਡਿੰਗ ਦਾ ਚੂਰਾ ਸਾਰਾ ਉਹ ਜਗ੍ਹਾ ਜਗ੍ਹਾ ਤੋਂ ਬਿਲਡਿੰਗ ਉਹਨੇ ਚੁੰਬਕ ਨਾਲ ਚੱਕ ਕੇ ਧੋ ਕੇ ਫਿਰ ਉਹਨਾਂ ਨੇ ਬਾਹਰ ਕੱਢ ਕੇ ਦਿੱਤਾ ਹੈ। ਇੱਕ ਬੇਜ਼ਬਾਨ ਜਾਨਵਰ ਹੈ, ਸਮਝ ਨਹੀਂ ਆਉਂਦੀ ਵੀ ਕਿਸੇ ਬੰਦੇ ਦਾ ਕਾਂਡ ਹੈ, ਆਪ ਤਾਂ ਪਸ਼ੂ ਖਾ ਹੀ ਨਹੀਂ ਸਕਦੇ, ਹੁਣ ਨਾ ਤਾਂ ਕਿਸੇ 'ਤੇ ਬਲੇਮ ਤਾਂ ਲਾ ਹੀ ਨਹੀਂ ਸਕਦੇ ਵੀ ਹੋਇਆ ਕੀ ਹੈ। ਚਲੋ ਆਪਰੇਸ਼ਨ ਕਰਾਇਆ, ਦਵਾਈ ਚੱਲ ਰਹੀ ਹੈ, ਦੇਖਦੇ ਹਾਂ ਵੀ ਕੋਸ਼ਿਸ਼ ਤਾਂ ਸਾਡੀ ਇਹ ਹੈ ਵੀ ਇਹ ਬਚ ਜੇ, ਅਤੇ ਬਾਕੀ ਕਸਰ ਕੋਈ ਨਹੀਂ ਰਹਿੰਦੀ ਸੀਗੀ। ਆਹ ਅਲਟਰਾਸਾਊਂਡ ਦੀ ਆਊਗੀ ਫੋਟੋ। ਆਹ ਦੇਖੋ, ਆਹ ਸਾਰਾ ਸਮਾਨ ਵਿੱਚ ਦਿਸ ਰਿਹਾ, ਬਿਲਡਿੰਗ ਦਾ ਚੂਰਾ ਵੀ ਥੱਲੇ ਦਿਸ ਰਿਹਾ ਸਾਰਾ। ਅਤੇ ਆਹ ਦਵਾਈਆਂ ਇਹਦੀਆਂ, ਇੰਨੀ ਮੈਡੀਸਨ ਹੈ। ਅਸੀਂ ਤਾਂ ਆਪਰੇਸ਼ਨ ਕਰਾ ਕੇ ਵਿਚਾਰੀ ਦਾ ਚਲੋ ਜਿੰਨਾ ਆਪਦਾ ਫਰਜ਼ ਅਸੀਂ ਨਿਭਾ ਰਹੇ ਹਾਂ। ਭਲਾ ਹੋਵੇ ਜਿਹੜੇ ਬੰਦੇ ਨੇ, ਜੇ ਕਿਸੇ ਨੇ ਕੀਤਾ ਉਹਦਾ ਵੀ ਭਲਾ ਹੋਵੇ, ਜੇ ਨਹੀਂ ਕੀਤਾ ਤਾਂ ਹੁਣ ਪਰਮਾਤਮਾ ਜਾਣੀ ਜਾਣਾ ਜੀ ਕੀ ਹੋਇਆ, ਪਰ ਹੋਇਆ ਬਹੁਤ ਗਲਤ ਹੈ। ਅੱਜ ਵੀ ਹੁਣ ਝੋਲਾ ਦਵਾਈਆਂ ਦਾ ਹੋਰ ਭਰ ਕੇ ਲਿਆਏ। ਚਲੋ ਸਾਡਾ ਫਰਜ਼ ਹੈ ਜਿਹੜਾ।